ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਮੈਂ ਬਹੁਤ ਇੱਕ ਅਹਿਮ ਵਿਸ਼ੇ ਤੇ ਗੱਲ ਕਰਨ ਜਾ ਰਿਹਾ। ਦੋਸਤੋ, ਕੁਝ ਸਮੇਂ ਬਾਅਦ ਜਾਂ ਇਹ ਕਹਿ ਲਓ ਜਿਹੜਾ ਇਹ ਮਾਰਚ ਮਹੀਨਾ ਚੱਲ ਪਿਆ, ਪੱਚੀ ਤਰੀਕ ਦੇ ਕਰੀਬ ਪ੍ਰਾਈਵੇਟ ਸਕੂਲ ਹੈ ਜਿਹੜੇ, ਉਹਨਾਂ ਵੱਲੋਂ ਆਪਣੇ ਜਿਹੜੇ ਹੈ ਰਿਜ਼ਲਟ ਹੈ ਉਹ ਆਊਟ ਕਰ ਦੇਣੇ ਆ। ਪੱਚੀ ਤਰੀਕ ਦੇ ਕਰੀਬ ਸਰਕਾਰੀ ਜਾਂ ਪ੍ਰਾਈਵੇਟ ਸਕੂਲਾਂ ਦੇ ਰਿਜ਼ਲਟ ਆਣੇ ਆ। ਉਸ ਤੋਂ ਬਾਅਦ ਦੋਸਤੋ, ਜਦੋਂ ਬੱਚੇ ਸਕੂਲਾਂ 'ਚ ਜਾਣੇ ਆ, ਬੁੱਕਸ ਵੀ ਜਿਹੜੀਆਂ ਉਹ ਪੇਰੈਂਟਸ ਨੇ ਲੈਣੀਆਂ ਤੇ ਯੂਨੀਫਾਰਮ ਵੀ ਲੈਣੀ ਹੈ। ਔਰ ਪੰਜਾਬ ਸਰਕਾਰ ਦੀਆਂ ਇਹ ਹਦਾਇਤਾਂ ਹੈ ਕਿ ਕੋਈ ਵੀ ਸਕੂਲ, ਪ੍ਰਾਈਵੇਟ ਸਕੂਲ ਹੈ ਜਿਹੜਾ, ਉਹ ਉਹਨਾਂ ਦੀਆਂ ਜਿਹੜੀਆਂ ਕਿਤਾਬਾਂ ਜਾਂ ਵਰਦੀਆਂ ਉਹ ਤਿੰਨ ਦੁਕਾਨਾਂ ਉਹਨੇ ਵਾਸਤੇ ਜਿਹੜੀਆਂ ਹੋਣੀਆਂ ਚਾਹੀਦੀਆਂ ਇਲਾਕੇ ਦੇ ਵਿੱਚ। ਉਹ ਏਰੀਆ ਡਿਪੈਂਡ ਕਰਦਾ, ਪਰ ਮੈਂ ਨੂਰਪੁਰ ਬੇਦੀ ਦੀ ਗੱਲ ਕਰਨ ਲੱਗਿਆ ਕਿ ਤਿੰਨ ਦੁਕਾਨਾਂ ਹੋਣੀਆਂ ਚਾਹੀਦੀਆਂ। ਇਹ ਵੀ ਪੰਜਾਬ ਸਰਕਾਰ ਦੇ ਹੁਕਮ ਹੈ ਕਿ ਸੰਬੰਧਿਤ ਸਕੂਲਾਂ ਦੀ ਵੈਬਸਾਈਟ ਤੇ ਰਿਜ਼ਲਟ ਤੋਂ ਇੱਕ ਮਹੀਨਾ ਪਹਿਲਾਂ ਇਹ ਚੜ੍ਹ ਜਾਣਾ ਚਾਹੀਦਾ ਕਿ ਕਿਹੜੇ ਕਿਹੜੀਆਂ ਉਹ ਦੁਕਾਨਾਂ ਹੈ, ਉਹਦਾ ਨਾਮ, ਐਡਰੈਸ। ਇਹ ਅਗਲੀ ਗੱਲ, ਜਿਹੜੇ ਸਕੂਲ ਹੈ, ਸਕੂਲ ਦੀ ਜਿੱਥੇ ਰਿਸੈਪਸ਼ਨ ਹੈ, ਉੱਥੇ ਵੱਡੇ ਬੋਰਡ ਲੱਗੇ ਹੋਣੇ ਚਾਹੀਦੇ ਆ ਜਿਨ੍ਹਾਂ ਪਰ ਉਹਨਾਂ ਦੁਕਾਨਾਂ ਦੇ ਨਾਮ, ਮੋਬਾਈਲ ਨੰਬਰ ਲਿਖੇ ਹੋਣੇ ਚਾਹੀਦੇ ਆ, ਜਿਨ੍ਹਾਂ ਦੁਕਾਨਾਂ ਤੋਂ ਵਰਦੀਆਂ ਜਾਂ ਬੁੱਕਸ ਹੈ ਜਿਹੜੀਆਂ ਉਹ ਮਿਲਣੀਆਂ। ਸੋ ਇਸ ਕਰਕੇ ਮੇਰੀ ਇੱਕ ਤਾਂ ਮੈਂ ਬੇਨਤੀ ਕਰਾਂ ਉਸ ਤੋਂ ਪਹਿਲਾਂ, ਕਿਉਂਕਿ ਮੈਂ ਕੁਛ ਕੁ ਸਕੂਲ ਜਿਹੜੇ ਨੂਰਪੁਰ ਬੇਦੀ ਇਲਾਕੇ ਦੇ, ਉਹਦੇ ਵਿੱਚ ਉਹਨਾਂ ਦੀਆਂ ਵੈਬਸਾਈਟਸ ਮੈਂ ਦੇਖੀਆਂ, ਚੈੱਕ ਕੀਤੀਆਂ। ਉਹਨਾਂ ਪਰ ਦੋਸਤੋ ਅਜੇ ਮੈਨੂੰ ਲੱਗਦਾ ਜਿੰਨੀਆਂ ਕੁ ਮੈਂ ਦੇਖੀਆਂ ਵੈਬਸਾਈਟ, ਉਹਦੇ ਪਰ ਕਿਸੇ ਵੀ ਵੈਬਸਾਈਟ ਤੇ ਹਜੇ ਤੱਕ, ਅੱਜ ਨੌ ਤਰੀਕ ਹੋ ਗਈ, ਹਜੇ ਤੱਕ ਕਿਸੇ ਵੀ ਸਕੂਲ ਨੇ ਉਹਦੇ ਪਰ ਦੋਸਤੋ ਅਜਾਂ ਇਹ ਆਪ ਇਹ ਦੁਕਾਨਾਂ ਬਾਰੇ ਕੋਈ ਜ਼ਿਕਰ ਨਹੀਂ ਕੀਤਾ, ਨਾ ਦੁਕਾਨਾਂ ਦੀ ਜਾਣਕਾਰੀ, ਨਾ ਮੋਬਾਈਲ ਨੰਬਰ, ਕੋਈ ਵੀ ਕਿਸੇ ਤਰ੍ਹਾਂ ਦੀ ਇਨਫੋਰਮੇਸ਼ਨ ਹੈ ਨਹੀਂ। ਸੋ ਮੈਂ ਚਾਹੁੰਦਾ ਇਹ ਜਿਹੜਾ ਮਹਿਕਮਾ ਹੈ, ਇਹ ਐਜੂਕੇਸ਼ਨ ਡਿਪਾਰਟਮੈਂਟ ਹੈ, ਉਹ ਵੀ ਜਾਗ ਜਾਵੇ, ਕਿਉਂਕਿ ਇਹ ਵੀਡੀਓ ਬਣਾਉਣ ਦਾ ਪਿੱਛੇ ਦਾ ਕਾਰਨ ਇਹ ਹੈ ਕਿ ਕੁਝ ਪੇਰੈਂਟਸ ਇਹ ਕਹਿੰਦੇ ਆ ਕਿ ਯਾਰ ਕਮਲਜੀਤ, ਤੁਸੀਂ ਗੱਲ ਕਰੋ ਇਸ ਵਿਸ਼ੇ ਤੇ ਜ਼ਰੂਰੀ, ਕਿਉਂਕਿ ਫਿਰ ਉਹ ਹਰ ਚੀਜ਼ ਦੀ ਲਿਮਟ ਹੁੰਦੀ ਹੈ, ਹਰ ਬੰਦਾ ਫਿਰ ਪੁੱਠੇ ਪਾਸੇ ਨੂੰ, ਅੱਜ ਕੱਲ੍ਹ ਹਰ ਬੰਦੇ ਦਾ ਦਿਮਾਗ ਜ਼ਿਆਦਾ ਚੱਲਦਾ। ਇਸ ਕਰਕੇ ਮੈਂ ਸਪੈਸ਼ਲ ਮੈਂ ਫਿਰ ਸੋਚਿਆ ਵੀ ਕੋਈ ਗੱਲ ਨਹੀਂ, ਆਪਾਂ ਵੀਡੀਓ ਵੀ ਬਣਾਵਾਂਗੇ, ਉਹ ਤੋਂ ਬਾਅਦ ਜਿਹੜੀ ਅਗਲੀ ਗੱਲ ਆ ਉਹ ਵੀ ਦੇਖਾਂਗੇ। ਸੋ ਇਸ ਕਰਕੇ ਮੈਂ ਬੇਨਤੀ, ਅਸੀਂ ਬੇਨਤੀ ਕਰਦੇ ਹਾਂ ਜਿਹੜੇ ਸੰਬੰਧਿਤ ਸਕੂਲ ਹੈ ਜਿਹੜੇ ਜਿੰਨੇ ਵੀ, ਉਹ ਪਹਿਲਾਂ ਤਾਂ ਜਿੰਨੀਆਂ ਵੀ ਦੁਕਾਨਾਂ ਪ੍ਰੋਪਰ ਉਹ ਦੁਕਾਨਾਂ ਹੋਣ, ਤੇ ਨਾਲ ਮੈਂ ਪੇਰੈਂਟਸ ਨੂੰ ਵੀ ਬੇਨਤੀ ਕਰੂੰਗਾ ਕਿ ਉਹਨਾਂ ਦੁਕਾਨਾਂ ਤੇ ਸਭ ਤੋਂ ਪਹਿਲਾਂ ਤੁਹਾਡੀ ਜ਼ਿੰਮੇਵਾਰੀ ਇਹ ਬਣਦੀ ਕਿ ਪਹਿਲਾਂ ਤਾਂ ਇਹ ਦੇਖੋ ਕਿ ਵਰਦੀਆਂ ਜਾਂ ਜਿਹੜੀਆਂ ਕਿਤਾਬਾਂ ਹੈ ਉਹਨਾਂ ਦੀ ਬਿਲਿੰਗ ਜਿੱਥੋਂ ਵੀ ਉਹ ਕਿਤਾਬਾਂ ਉਹਨਾਂ ਦੁਕਾਨਾਂ ਵਾਲਿਆਂ ਨੇ ਖਰੀਦੀਆਂ, ਉਹ ਸੰਬੰਧਿਤ ਦੁਕਾਨਾਂ ਜਿਹੜੀਆਂ ਜਿੱਥੋਂ ਵੀ ਜਿਹੜੀਆਂ ਦੁਕਾਨਾਂ ਵਾਲਿਆਂ ਨੇ ਪਬਲਿਸ਼ਰ ਤੋਂ ਜਾਂ ਜਿੱਥੋਂ ਵੀ ਉਹ ਕਿਤਾਬਾਂ ਖਰੀਦੀਆਂ, ਕਿਆ ਉਹਨਾਂ ਦੇ ਨਾਂ ਤੇ ਬਿੱਲ ਹੈ? ਕਿਉਂਕਿ ਕਰੋੜਾਂ ਰੁਪਈਆਂ ਦੀਆਂ ਕਿਤਾਬਾਂ ਹੋ ਜਾਂਦੀਆਂ, ਡਿਪੈਂਡ ਕਰਦਾ ਦੋਸਤੋ ਸਕੂਲ ਪਰ ਸਕੂਲ ਦੇ ਵਿੱਚ ਬੱਚੇ ਕਿੰਨੇ ਹੈ। ਸੋ ਇਸ ਕਰਕੇ ਪੇਰੈਂਟਸ ਨੂੰ ਆਪ ਵੀ ਚਾਹੀਦਾ ਕਿ ਤੁਸੀਂ ਖੁਦ ਜਿਹੜੀ ਉਹ ਬਿਲਿੰਗ ਵੀ ਚੈੱਕ ਕਰ ਸਕਦੇ ਹੋ ਔਰ ਕਰਨਾ ਤੁਹਾਡਾ ਆਪਣਾ ਖੁਦ ਦਾ ਫਰਜ਼ ਬਣਦਾ। ਸਾਰੇ ਕੰਮ ਸਾਡੇ ਵਰਗੇ ਪੱਤਰਕਾਰਾਂ ਦੇ ਸਿਰ ਪਰ ਨਾ ਸੁੱਟੋ। ਤੁਹਾਡੀ ਖੁਦ ਵੀ ਜਦ ਤੁਸੀਂ ਕਿਸੇ ਗੱਲ ਤੋਂ ਖੁਦ ਪਰੇਸ਼ਾਨ ਹੈ ਜਾਂ ਪਰੇਸ਼ਾਨ ਤੁਸੀਂ ਸਮਝਦੇ ਹੋ ਆਪਣੇ ਆਪ ਨੂੰ ਕਿ ਪਰੇਸ਼ਾਨ ਹੈ, ਤਾਂ ਤੁਹਾਡੀ ਖੁਦ ਦੀ ਵੀ ਆਪਣੀ ਜ਼ਿੰਮੇਵਾਰੀ ਹੈ ਬਾਈ ਜੀ। ਬੱਚਿਆਂ ਦੇ ਤੁਸੀਂ ਪੈਸੇ ਦੇਣੇ ਆ, ਬੁੱਕਸ ਵਗੈਰਾ ਦੇ ਜੋ ਵੀ ਹੈਗੇ ਉਹ ਪੈਸੇ ਤੁਸੀਂ ਦੇਣੇ ਆ, ਸਾਡੀਆਂ ਜੇਬਾਂ ਚੋਂ ਨਹੀਂ ਜਾਣੇ ਆ। ਸਾਨੂੰ ਹੀ ਹਰ ਕੰਮ ਪਲੀਜ਼, ਹਰ ਕੰਮ ਹੈ ਜਿਹੜਾ ਉਹ ਜ਼ਿੰਮੇਵਾਰੀ ਇੱਕ ਪੱਤਰਕਾਰਾਂ ਦੀ ਹੀ ਨਹੀਂ ਹੁੰਦੀ ਹੈ। ਬੇਸ਼ੱਕ ਤੁਸੀਂ ਕਿਹਾ ਵੀ ਕੋਈ ਨਹੀਂ ਗੱਲ ਕਰਦਾ, ਤੁਸੀਂ ਯਾਰ ਗੱਲ ਕਰੋ। ਹਾਂ, ਇੱਥੇ ਗੱਲ ਇੱਕ ਹੋਰ ਵੀ ਆਣੀ ਹੈ ਕਿ ਬਾਈ ਜੀ, ਹਾਂ ਤੁਸੀਂ ਮੇਰਾ ਵੀ ਕਈਆਂ ਨੂੰ ਹੋਣਾ ਵੀ ਹਾਂ ਯੂਨੀਫਾਰਮ ਦਾ ਕੰਮ ਕਰਦੇ ਆ। ਬਾਈ ਜੀ, ਮੈਂ ਕਦੇ ਕਿਸੇ ਸਕੂਲ ਨੂੰ ਨਾ ਪੁੱਛਿਆ, ਮੇਰੀ ਨਾ ਕਿਸੇ ਨਾਲ ਦੁਸ਼ਮਣੀ ਆ, ਨਾ ਮੇਰਾ ਮਿੱਤਰਚਾਰਾ। ਮੈਂ ਕਦੇ ਕਿਸੇ ਦੇ ਨਾਲ ਕਦੇ ਨਹੀਂ, ਆਪਣੀ ਮਰਜ਼ੀ ਦੇ ਨਾਲ ਅਸੀਂ ਕੰਮ ਕਰਦੇ ਆ ਸ਼ੁਰੂ ਤੋਂ ਹੀ, ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ ਕਿਸੇ ਸਕੂਲ ਦੇ ਨਾਲ, ਠੀਕ ਹੈ ਨਾ? ਜੇਕਰ ਗੱਲ ਹੁੰਦੀ ਤਾਂ ਆਪਾਂ ਇਹ ਵੀਡੀਓ ਵੀ ਨਾ ਬਣਾਉਂਦੇ। ਸੋ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਦੋਸਤੋ ਸ਼ੇਅਰ ਕਰੋ ਔਰ ਤਾਂ ਕਿ ਸੰਬੰਧਿਤ ਮਹਿਕਮੇ ਨੂੰ ਵੀ ਇਹ ਬੇਨਤੀ ਕਰੋ ਜਾਂ ਕਹੋ, ਤੁਸੀਂ ਆਪ ਐਜੂਕੇਸ਼ਨ ਡਿਪਾਰਟਮੈਂਟ ਨੂੰ ਕਹੋ ਵੀ ਬਾਈ ਜੀ ਹੁਣ ਤੱਕ ਇਹਨਾਂ ਨੇ ਆਪਣੀਆਂ ਵੈਬਸਾਈਟ ਤੇ ਹੁਣ ਤੱਕ ਇਨਫੋਰਮੇਸ਼ਨ ਕਿਉਂ ਨਹੀਂ ਦਿੱਤੀ ਦੁਕਾਨਾਂ ਦੀ? ਉਹ ਪੰਜਾਬ ਸਰਕਾਰ ਦੀਆਂ ਸਖਤ ਹਦਾਇਤਾਂ ਹੈ ਕਿ ਇੱਕ ਮਹੀਨਾ ਪਹਿਲਾਂ ਰਿਜ਼ਲਟ ਤੋਂ ਇਹਨਾਂ ਨੂੰ ਆਪਣੀਆਂ ਜਿਹੜੀਆਂ ਇਹਨਾਂ ਦੀਆਂ ਸਾਈਟਾਂ ਵੈਬਸਾਈਟ ਹੈ ਉਹਨਾਂ ਪਰ ਦੁਕਾਨਾਂ ਦਾ ਜ਼ਿਕਰ ਹੋਣਾ ਚਾਹੀਦਾ। ਸਾਡੀ ਤਾਂ ਦੋਸਤੋ ਇੱਥੇ ਉੱਦਾਂ ਵੀ ਹੈ, ਕੋਈ ਦੁਕਾਨਾਂ ਜਿਹੜੀਆਂ ਬੁੱਕਸ ਦਾ ਹੀ ਕੰਮ ਕਰਦੀਆਂ, ਕੋਈ ਯੂਨੀਫਾਰਮ ਦਾ ਹੀ ਕੰਮ ਕਰਦੀਆਂ, ਇੱਕਾ ਦੁੱਕਾ ਦੁਕਾਨਾਂ ਜਿਹੜੀਆਂ ਜਿਨ੍ਹਾਂ ਦੇ ਕੋਲ ਬੁੱਕਸ ਵੀ ਹੈ ਔਰ ਯੂਨੀਫਾਰਮ ਵੀ ਹੈ। ਸੋ ਇਸ ਕਰਕੇ ਟੈਂਪਰੇਰੀ ਇੱਦਾਂ ਨਾ ਹੋਵੇ ਕੋਈ ਟੈਂਪਰੇਰੀ ਦੁਕਾਨਾਂ ਹੋਣ। ਸੋ ਇਹ ਜ਼ਿੰਮੇਵਾਰੀ ਵੀ ਤੁਹਾਡੀ ਵੀ ਬਣਦੀ ਹੈ। ਸੋ ਹੁਣ ਸੋਮਵਾਰ ਵੀ ਆਪਾਂ ਦੇਖਦੇ ਹਾਂ, ਉਹ ਉਮੀਦ ਹੈ ਕਿ ਪ੍ਰਸ਼ਾਸਨ ਹੈ ਜਿਹੜਾ ਡੀਓ ਸਾਹਿਬ ਨਾਲ ਵੀ ਆਪਾਂ ਗੱਲ ਕਰਾਂਗੇ, ਕਿਉਂਕਿ ਸਾਡੀ ਕੁਝ ਪੱਤਰਕਾਰਾਂ ਦੀ ਮੀਟਿੰਗ ਹੋਈ ਕੁਝ ਦਿਨ ਪਹਿਲਾਂ ਔਰ ਜਿਹੜੇ ਪੇਰੈਂਟਸ ਨੇ ਸਾਨੂੰ ਵੀ ਅਪਰੋਚ ਕੀਤੀ ਹੈ, ਇਸ ਕਰਕੇ ਅਸੀਂ ਚਾਹਿਆ ਕਿ ਇਹ ਵੀਡੀਓ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੀਏ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਮਾਲਕ ਕਿਰਪਾ ਕਰੇ ਕਿ ਸਕੂਲ ਵਾਲੇ ਸਹੀ ਹੀ ਕੰਮ ਹੈ ਜਿਹੜਾ ਉਹ ਪ੍ਰੋਪਰ ਕਰਨ, ਤਾਂ ਕਿ ਕਿਉਂਕਿ ਉਹਨਾਂ ਨੂੰ ਵੀ ਲੋੜ ਹੈ ਪੇਰੈਂਟਸ ਦੀ, ਬੱਚਿਆਂ ਦੀ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਅਸੀਂ ਬੇਨਤੀ ਕਰਦੇ ਹਾਂ ਸੰਬੰਧਿਤ ਸਕੂਲਾਂ ਨੂੰ ਕਿ ਆਪਣੀ ਵੈਬਸਾਈਟ ਤੇ ਤੁਸੀਂ ਜਿਹੜੇ ਹੈ ਉਹਨਾਂ ਦੁਕਾਨਾਂ ਦਾ ਜਿਹੜਾ ਹੈ ਥਾਂ, ਪਤਾ, ਨਾਮ, ਐਡਰੈਸ, ਮੋਬਾਈਲ ਨੰਬਰ ਵਗੈਰਾ ਜ਼ਰੂਰ ਜਿਹੜਾ ਉਹ ਆਪਣੀਆਂ ਵੈਬਸਾਈਟ ਤੇ ਜਿਹੜਾ ਹੈਗਾ ਉਹ ਤੁਸੀਂ ਪਬਲਿਸ਼ ਕਰੋ ਤੇ ਆਪਣੇ ਸਕੂਲਾਂ ਦੇ ਵਿੱਚ ਜਿਹੜੇ ਬੋਰਡ ਹੈ ਉਹ ਰਿਸੈਪਸ਼ਨ ਦੇ ਅੱਗੇ ਵੱਡੇ ਬੋਰਡ ਹੈ ਜਿਹੜੇ ਉਹ ਜ਼ਰੂਰ ਲਗਾਓ। ਸੋ ਸਾਰਿਆਂ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ। Thank you very much.